ਪੰਜਾਬ 'ਚ ਧੋਖਾਧੜੀ ਦੇ ਮਾਮਲੇ ਤਾਂ ਅਕਸਰ ਹੀ ਸੁਣਨ ਨੂੰ ਮਿਲਦੇ ਰਹਿੰਦੇ ਨੇ, ਪਰ ਜਦੋਂ ਕੋਈ ਵਿਅਕਤੀ ਕਿਸੇ ਵੱਡੇ ਆਗੂ ਦੇ ਨਾਂ ਤੇ ਲੋਕਾਂ ਦਾ ਨਾਜਾਇਜ਼ ਫਾਇਦਾ ਚੁੱਕੇ ਤਾਂ ਗੱਲ ਗੰਭੀਰ ਹੋ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਲੁਧਿਆਣਾ ਦੇ ਪੱਖੋਵਾਲ ਇਲਾਕੇ ਤੋਂ, ਜਿੱਥੇ ਇੱਕ ਵਿਅਕਤੀ ਨੇ ਐਮਪੀ ਅਤੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਦਾ ਨਜ਼ਦੀਕੀ ਸਾਥੀ ਬਣ ਕੇ ਪੱਖੋਵਾਲ ਦੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਦਾ ਸੁਪਨਾ ਵਿਖਾ ਕੇ ਲੱਖਾਂ ਰੁਪਏ ਹੜਪ ਲਏ। ਦਰਅਸਲ ਇਸ ਵਿਅਕਤੀ ਦਾ ਨਾਮ ਰਾਹੁਲ ਗੋਇਲ ਦੱਸਿਆ ਜਾ ਰਿਹਾ। ਅਸਲ ਦੇ ਵਿੱਚ ਲੋਕਾਂ ਨੇ ਸੋਚ ਕੇ ਆਪਣੀਆਂ ਜਮ੍ਹਾਂ ਪੂੰਜੀਆਂ ਰਾਹੁਲ ਦੇ ਹਵਾਲੇ ਕੀਤੀਆਂ ਹੋਣੀਆਂ ਕਿ ਜਦੋਂ ਕੋਈ ਵੱਡੇ ਆਗੂ ਦੇ ਨਾਲ ਨਾਤਾ ਰੱਖਦਾ ਹੋਵੇ ਤਾਂ ਉਹ ਠੱਗ ਕਿਵੇਂ ਹੋ ਸਕਦਾ ਹੈ, ਪਰ ਹਕੀਕਤ ਇਸ ਦੇ ਬਿਲਕੁਲ ਉਲਟ ਸੀ। ਜਦੋਂ ਲੋਕਾਂ ਨੇ ਠੱਗੀ ਦਾ ਅਹਿਸਾਸ ਕੀਤਾ ਤਾਂ ਸਿੱਧਾ ਸੁਧਾਰ ਥਾਣੇ ਦਾ ਰੁਖ ਕੀਤਾ। ਪੁਲਿਸ ਨੇ ਰਾਹੁਲ ਗੋਇਲ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਹੁਣ ਉਸ ਦੀ ਗ੍ਰਿਫਤਾਰੀ ਲਈ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ ਜਾ ਰਹੇ ਨੇ। ਸੂਤਰਾਂ ਦੀ ਮੰਨੀਏ ਤਾਂ ਰਾਹੁਲ ਗੋਇਲ ਦੀਆਂ ਐਮਪੀ ਮੀਤ ਹੇਅਰ ਸਮੇਤ ਆਪ ਦੇ ਕਈ ਆਗੂਆਂ ਦੇ ਨਾਲ ਕਈ ਤਸਵੀਰਾਂ ਵੀ ਹਨ ਅਤੇ ਕਿਸੇ ਸਮੇਂ ਉਸ ਵੱਲੋਂ ਇਹਨਾਂ ਰਾਹੀਂ ਲੋਕਾਂ ਦੇ ਕੁਝ ਕੰਮ ਵੀ ਕਰਵਾਏ ਗਏ ਹਨ, ਜਿਸ ਕਰਕੇ ਇਲਾਕੇ ਦੇ ਵਿੱਚ ਲੋਕ ਰਾਹੁਲ ਤੇ ਵਿਸ਼ਵਾਸ ਕਰਨ ਲੱਗ ਪਏ ਸੀ। ਇਸੇ ਵਿਸ਼ਵਾਸ ਨੂੰ ਬਣਾ ਕੇ ਰਾਹੁਲ ਵੱਲੋਂ ਲੋਕਾਂ ਨੂੰ ਰਕਮ ਦੁੱਗਣੀ ਕਰਨ ਅਤੇ ਚੰਗਾ ਬਿਜ਼ਨਸ ਸੈਟਲ ਕਰਨ ਦੇ ਨਾਂ ਤੇ ਲੱਖਾਂ ਰੁਪਏ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਹੀ ਇੱਕ ਮਾਮਲੇ ਦੇ ਵਿੱਚ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਪ੍ਰਦੀਪ ਕੁਮਾਰ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਸਦੀ ਰਾਹੁਲ ਗੋਇਲ ਦੇ ਨਾਲ ਪੁਰਾਣੀ ਜਾਣ ਪਛਾਣ ਸੀ। ਰਾਹੁਲ ਨੇ ਉਸ ਤੋਂ ਦੋ ਲੱਖ ਤੀਹ ਹਜ਼ਾਰ ਰੁਪਏ ਲਏ ਅਤੇ ਕਿਹਾ ਕਿ ਇਹ ਰਕਮ ਉਹ ਦੁੱਗਣੀ ਕਰਕੇ ਵਾਪਸ ਕਰੇਗਾ। ਕਾਫੀ ਸਮਾਂ ਲੰਘ ਜਾਣ ਦੇ ਬਾਵਜੂਦ ਰਕਮ ਵਾਪਸ ਨਹੀਂ ਕੀਤੀ ਗਈ। ਪ੍ਰਦੀਪ ਕੁਮਾਰ ਵੱਲੋਂ ਰਕਮ ਮੰਗਣ ਤੇ ਰਾਹੁਲ ਸਿਰਫ ਲਾਰੇ ਲੱਪੇ ਹੀ ਲਾਉਂਦਾ ਰਿਹਾ। ਰਾਹੁਲ ਵੱਲੋਂ ਦਿੱਤੇ ਤਿੰਨ ਚੈੱਕ ਵੀ ਬੈਂਕ ਦੇ ਵੱਲੋਂ ਰੱਦ ਕਰ ਦਿੱਤੇ ਗਏ। ਇਸੇ ਤਰ੍ਹਾਂ ਦੀਪ ਕੁਮਾਰ ਤੋਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਰਾਜਦੀਪ ਸਿੰਘ ਵਾਸੀ ਪੱਖੋਵਾਲ ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ, ਦੀਪਕ ਕੁਮਾਰ ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ, ਗਗਨਦੀਪ ਸਿੰਘ ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਦਿਨੇਸ਼ ਕੁਮਾਰ ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ ਲੈ ਕੇ ਰਾਹੁਲ ਗੋਇਲ ਦੇ ਵੱਲੋਂ ਠੱਗੀ ਮਾਰੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸੁਧਾਰ ਦੇ ਐਸਐਚਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਰਾਹੁਲ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਗ੍ਰਿਫਤਾਰੀ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪੰਜਾਬ 'ਚ ਧੋਖਾਧੜੀ ਦੇ ਮਾਮਲੇ ਤਾਂ ਅਕਸਰ ਹੀ ਸੁਣਨ ਨੂੰ ਮਿਲਦੇ ਰਹਿੰਦੇ ਨੇ, ਪਰ ਜਦੋਂ ਕੋਈ ਵਿਅਕਤੀ ਕਿਸੇ ਵੱਡੇ ਆਗੂ ਦੇ ਨਾਂ ਤੇ ਲੋਕਾਂ ਦਾ ਨਾਜਾਇਜ਼ ਫਾਇਦਾ ਚੁੱਕੇ ਤਾਂ ਗੱਲ ਗੰਭੀਰ ਹੋ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਲੁਧਿਆਣਾ ਦੇ ਪੱਖੋਵਾਲ ਇਲਾਕੇ ਤੋਂ, ਜਿੱਥੇ ਇੱਕ ਵਿਅਕਤੀ ਨੇ ਐਮਪੀ ਅਤੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਦਾ ਨਜ਼ਦੀਕੀ ਸਾਥੀ ਬਣ ਕੇ ਪੱਖੋਵਾਲ ਦੇ ਲੋਕਾਂ ਨੂੰ ਰਕਮ ਦੁੱਗਣੀ ਕਰਨ ਦਾ ਸੁਪਨਾ ਵਿਖਾ ਕੇ ਲੱਖਾਂ ਰੁਪਏ ਹੜਪ ਲਏ। ਦਰਅਸਲ ਇਸ ਵਿਅਕਤੀ ਦਾ ਨਾਮ ਰਾਹੁਲ ਗੋਇਲ ਦੱਸਿਆ ਜਾ ਰਿਹਾ। ਅਸਲ ਦੇ ਵਿੱਚ ਲੋਕਾਂ ਨੇ ਸੋਚ ਕੇ ਆਪਣੀਆਂ ਜਮ੍ਹਾਂ ਪੂੰਜੀਆਂ ਰਾਹੁਲ ਦੇ ਹਵਾਲੇ ਕੀਤੀਆਂ ਹੋਣੀਆਂ ਕਿ ਜਦੋਂ ਕੋਈ ਵੱਡੇ ਆਗੂ ਦੇ ਨਾਲ ਨਾਤਾ ਰੱਖਦਾ ਹੋਵੇ ਤਾਂ ਉਹ ਠੱਗ ਕਿਵੇਂ ਹੋ ਸਕਦਾ ਹੈ? ਪਰ ਹਕੀਕਤ ਇਸ ਦੇ ਬਿਲਕੁਲ ਉਲਟ ਸੀ। ਜਦੋਂ ਲੋਕਾਂ ਨੇ ਠੱਗੀ ਦਾ ਅਹਿਸਾਸ ਕੀਤਾ ਤਾਂ ਸਿੱਧਾ ਸੁਧਾਰ ਥਾਣੇ ਦਾ ਰੁਖ ਕੀਤਾ। ਪੁਲਿਸ ਨੇ ਰਾਹੁਲ ਗੋਇਲ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਹੁਣ ਉਸ ਦੀ ਗ੍ਰਿਫਤਾਰੀ ਲਈ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ ਜਾ ਰਹੇ ਨੇ। ਸੂਤਰਾਂ ਦੀ ਮੰਨੀਏ ਤਾਂ ਰਾਹੁਲ ਗੋਇਲ ਦੀਆਂ ਐਮਪੀ ਮੀਤ ਹੇਅਰ ਸਮੇਤ ਆਪ ਦੇ ਕਈ ਆਗੂਆਂ ਦੇ ਨਾਲ ਕਈ ਤਸਵੀਰਾਂ ਵੀ ਹਨ ਅਤੇ ਕਿਸੇ ਸਮੇਂ ਉਸ ਵੱਲੋਂ ਇਹਨਾਂ ਰਾਹੀਂ ਲੋਕਾਂ ਦੇ ਕੁਝ ਕੰਮ ਵੀ ਕਰਵਾਏ ਗਏ ਹਨ, ਜਿਸ ਕਰਕੇ ਇਲਾਕੇ ਦੇ ਵਿੱਚ ਲੋਕ ਰਾਹੁਲ ਤੇ ਵਿਸ਼ਵਾਸ ਕਰਨ ਲੱਗ ਪਏ ਸੀ। ਇਸੇ ਵਿਸ਼ਵਾਸ ਨੂੰ ਬਣਾ ਕੇ ਰਾਹੁਲ ਵੱਲੋਂ ਲੋਕਾਂ ਨੂੰ ਰਕਮ ਦੁੱਗਣੀ ਕਰਨ ਅਤੇ ਚੰਗਾ ਬਿਜ਼ਨਸ ਸੈਟਲ ਕਰਨ ਦੇ ਨਾਂ ਤੇ ਲੱਖਾਂ ਰੁਪਏ ਦੀਆਂ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਹੀ ਇੱਕ ਮਾਮਲੇ ਦੇ ਵਿੱਚ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਪ੍ਰਦੀਪ ਕੁਮਾਰ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਸਦੀ ਰਾਹੁਲ ਗੋਇਲ ਦੇ ਨਾਲ ਪੁਰਾਣੀ ਜਾਣ ਪਛਾਣ ਸੀ। ਰਾਹੁਲ ਨੇ ਉਸ ਤੋਂ ਦੋ ਲੱਖ ਤੀਹ ਹਜ਼ਾਰ ਰੁਪਏ ਲਏ ਅਤੇ ਕਿਹਾ ਕਿ ਇਹ ਰਕਮ ਉਹ ਦੁੱਗਣੀ ਕਰਕੇ ਵਾਪਸ ਕਰੇਗਾ। ਕਾਫੀ ਸਮਾਂ ਲੰਘ ਜਾਣ ਦੇ ਬਾਵਜੂਦ ਰਕਮ ਵਾਪਸ ਨਹੀਂ ਕੀਤੀ ਗਈ। ਪ੍ਰਦੀਪ ਕੁਮਾਰ ਵੱਲੋਂ ਰਕਮ ਮੰਗਣ ਤੇ ਰਾਹੁਲ ਸਿਰਫ ਲਾਰੇ ਲੱਪੇ ਹੀ ਲਾਉਂਦਾ ਰਿਹਾ। ਰਾਹੁਲ ਵੱਲੋਂ ਦਿੱਤੇ ਤਿੰਨ ਚੈੱਕ ਵੀ ਬੈਂਕ ਦੇ ਵੱਲੋਂ ਰੱਦ ਕਰ ਦਿੱਤੇ ਗਏ। ਇਸੇ ਤਰ੍ਹਾਂ ਦੀਪ ਕੁਮਾਰ ਤੋਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ, ਰਾਜਦੀਪ ਸਿੰਘ ਵਾਸੀ ਪੱਖੋਵਾਲ ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ, ਦੀਪਕ ਕੁਮਾਰ ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ, ਗਗਨਦੀਪ ਸਿੰਘ ਤੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਦਿਨੇਸ਼ ਕੁਮਾਰ ਵਾਸੀ ਪੱਖੋਵਾਲ ਤੋਂ ਤਿੰਨ ਲੱਖ ਰੁਪਏ ਲੈ ਕੇ ਰਾਹੁਲ ਗੋਇਲ ਦੇ ਵੱਲੋਂ ਠੱਗੀ ਮਾਰੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸੁਧਾਰ ਦੇ ਐਸਐਚਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਰਾਹੁਲ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਗ੍ਰਿਫਤਾਰੀ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ।